ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਆਪਾਂ ਵਿਚਾਰ ਕਰਨੀ ਹੈ ਕਿਸਾਨੀ ਸੰਘਰਸ਼ ਦੇ ਬਾਰੇ, ਇਹ ਜੋ ਜ਼ਾਲਮ ਹਕੂਮਤਾਂ ਨਾਲ ਟੱਕਰ ਲੈਣ ਦਾ ਜਜ਼ਬਾ, ਅਣਖ ਆਜ਼ਾਦੀ ਹੱਕਾਂ ਦੀ ਗੱਲ ਕਰਨ ਦਾ ਜਜ਼ਬਾ, ਇਹ ਸਾਨੂੰ ਕਿੱਥੋਂ ਮਿਲਦਾ ਹੈ? ਜਦੋਂ ਆਪਾਂ ਇਤਿਹਾਸ ਦੇ ਪੰਨਿਆਂ ਨੂੰ ਖੋਲ੍ਹ ਕੇ ਦੇਖਦੇ ਹਾਂ ਨਾ, ਪੋਹ ਦੇ ਮਹੀਨੇ ਦੀ ਹੀ ਗੱਲ ਕਰ ਲਈਏ, ਪੋਹ ਦੇ ਮਹੀਨੇ ਵਿੱਚ ਵੇਖੋ ਕਿਵੇਂ ਆਨੰਦਾਂ ਦੀ ਪੁਰੀ ਨੂੰ ਸਤਿਗੁਰੂ ਜੀ ਨੇ ਛੱਡਿਆ, ਕਿਵੇਂ ਸਰਸਾ ਨਦੀ ਦੇ ਕੰਢੇ ਤੇ ਪਰਿਵਾਰ ਵਿਛੋੜਾ ਹੁੰਦਾ ਹੈ, ਕਿਵੇਂ ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਚਾਲੀ ਸਿੰਘ ਜ਼ਾਲਮਾਂ ਦੇ ਅੱਗੇ ਡਟ ਜਾਂਦੇ ਨੇ। ਵੱਡੇ ਸਾਹਿਬਜ਼ਾਦੇ ਜ਼ਾਲਮ ਹਕੂਮਤ ਦੇ ਨਾਲ ਟੱਕਰ ਲੈਂਦੇ ਹੋਏ ਸ਼ਹਾਦਤ ਦਾ ਜਾਮ ਪੀਂਦੇ ਨੇ। ਦੂਜੇ ਪਾਸੇ ਛੋਟੇ ਸਾਹਿਬਜ਼ਾਦੇ, ਨਿੱਕੜੀ ਉਮਰ ਦੇ ਬਾਬੇ, ਜੋ ਨਿੱਕੀਆਂ ਜਿੰਦਾਂ ਵੱਡੇ ਸਾਕੇ ਕਰ ਗਈਆਂ, ਨੀਹਾਂ ਵਿੱਚ ਖੜ ਕੇ ਵੀ ਜ਼ਾਲਮ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਸਾਨੂੰ ਦੱਸ ਰਹੇ ਨੇ ਕਿਵੇਂ ਅਣਖ ਆਜ਼ਾਦੀ ਦੇ ਨਾਲ ਜੀਵਨ ਜਿਉਣਾ ਹੈ। ਇਹ ਜੋ ਪੋਹ ਦਾ ਮਹੀਨਾ ਹੈ ਨਾ, ਇਹ ਸਾਨੂੰ ਜੂਝਣ ਦੀ ਤਾਕਤ ਬਖਸ਼ਿਸ਼ ਕਰਦਾ ਹੈ, ਜੂਝਣ ਦੀ ਸਮਰੱਥਾ ਦਿੰਦਾ ਹੈ। ਤੇ ਇਸ ਪੋਹ ਦੇ ਮਹੀਨੇ ਵਿੱਚੋਂ ਸਾਨੂੰ ਸ਼ਕਤੀ ਮਿਲਦੀ ਆ ਕਿਵੇਂ ਜ਼ਾਲਮ ਹਕੂਮਤਾਂ ਨਾਲ ਟੱਕਰ ਲਈ ਜਾਂਦੀ ਆ। ਸੋ ਜਦੋਂ ਆਪਾਂ ਕਿਸਾਨੀ ਸੰਘਰਸ਼ ਦੇ ਵੱਲ ਵੇਖਦੇ ਆ, ਅਜੋਕੇ ਸਮੇਂ ਦੀ ਗੱਲ ਕਰੀਏ, ਬਾਪੂ ਜਗਜੀਤ ਸਿੰਘ ਜੀ ਡੱਲੇਵਾਲ ਜੋ ਜ਼ਾਲਮ ਹਕੂਮਤ ਨਾਲ ਟੱਕਰ ਲੈ ਰਹੇ ਨੇ, ਸੰਘਰਸ਼ ਤੋਰਿਆ, ਬੜੇ ਵੀਰ ਬੜੀਆਂ ਮਾਤਾਵਾਂ ਭੈਣਾਂ ਸਹਿਯੋਗ ਦੇ ਰਹੀਆਂ ਨੇ, ਬਹੁਤ ਚੰਗੀ ਗੱਲ ਹੈ। ਕਿਉਂਕਿ ਜੋ ਇਹ ਕਿਸਾਨੀ ਦਾ ਮੁੱਦਾ ਹੈ ਨਾ, ਜੋ MSP ਦੀ ਗਰੰਟੀ ਦੀ ਗੱਲ ਹੋ ਰਹੀ ਆ, ਹੋਰ ਵੀ ਬੜੇ ਮੁੱਦੇ ਨੇ ਜਿਨ੍ਹਾਂ ਦੀ ਗੱਲ ਤੋਰੀ ਜਾ ਰਹੀ ਆ। ਇਹ ਇਕੱਲਾ ਬਾਪੂ ਜਗਜੀਤ ਸਿੰਘ ਜੀ ਦਾ ਮਸਲਾ ਨਹੀਂ ਹੈ, ਇਹ ਇਕੱਲੀ ਉਹਨਾਂ ਦੇ ਘਰ ਦੀ ਗੱਲ ਨਹੀਂ, ਇਹ ਪੂਰੇ ਕਿਸਾਨਾਂ ਦੀ ਗੱਲ ਹੈ। ਜਿੰਨੇ ਵੀ ਦੇਸ਼ ਭਰ ਵਿੱਚ ਕਿਸਾਨ ਵਸਦੇ ਨੇ, ਉਹਨਾਂ ਦੇ ਹੱਕਾਂ ਦੀ ਮੰਗ ਮੰਗੀ ਜਾ ਰਹੀ ਹੈ, ਉਹਨਾਂ ਦੇ ਹੱਕਾਂ ਦੀ ਗੱਲ ਕੀਤੀ ਜਾ ਰਹੀ ਆ। ਸੋ ਫਿਰ ਸਾਡਾ ਵੀ ਫਰਜ਼ ਬਣਦਾ ਏ ਨਾ ਕਿ ਆਪਾਂ ਬਾਪੂ ਜਗਜੀਤ ਸਿੰਘ ਡੱਲੇਵਾਲ ਜੀ ਦਾ ਸਾਥ ਦਈਏ। ਨਹੀਂ ਤੇ ਆਪਾਂ ਵੇਖ ਰਹੇ ਹਾਂ ਕਿ ਦਿਨੋਂ ਦਿਨ ਉਹਨਾਂ ਦੀ ਜੋ ਹਾਲਤ ਹੈ ਨਾ, ਸਰੀਰ ਦੀ ਹਾਲਤ ਬਹੁਤ ਕਮਜ਼ੋਰ ਹੁੰਦਾ ਜਾ ਰਿਹਾ ਹੈ, ਸਰੀਰ ਦਿਨੋਂ ਦਿਨ ਸਰੀਰ ਵਿੱਚ ਕਮਜ਼ੋਰੀ ਆ ਰਹੀ ਆ। ਸੋ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦੀ ਆ ਵੀ ਇਕੱਲੇ ਇਕੱਲੇ ਹੋਇਆਂ ਗੱਲ ਨਹੀਂ ਬਣਨੀ, ਇਹ ਪੂਰੀ ਕਿਸਾਨੀ ਦਾ ਮੁੱਦਾ ਹੈ। ਏਕਤਾ ਵਿੱਚ ਬਲ ਹੁੰਦਾ ਹੈ, ਜੇ ਏਕਾ ਆ ਜਾਵੇ ਨਾ, ਸਰਕਾਰਾਂ ਨੂੰ ਵੀ ਗੋਡੇ ਟੇਕਣੇ ਪੈ ਜਾਂਦੇ ਨੇ। ਜੇ ਆਪਾਂ ਆਪਣੀਆਂ ਮੰਗਾਂ ਨੂੰ ਮਨਾਉਣਾ ਚਾਹੁੰਦੇ ਆ, ਏਕਤਾ ਰੱਖੀਏ। ਤੇ ਜਿੰਨੀਆਂ ਵੀ ਸੰਸਥਾਵਾਂ ਨੇ, ਜਿੰਨੀਆਂ ਵੀ ਜਥੇਬੰਦੀਆਂ ਨੇ ਤੇ ਜਿੰਨੇ ਵੀ ਕਿਸਾਨ ਆਪਣੇ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਆਓ ਜਿੰਨੇ ਜੋਗੇ ਆ ਸਹਿਯੋਗ ਕਰੀਏ, ਤਨ ਮਨ ਧਨ ਦੇ ਨਾਲ ਸੇਵਾ ਕਰੀਏ। ਜੋ ਸਾਡੀ ਵੀ ਸੰਸਥਾ ਹੈ ਗੁਰਮਤਿ ਸੇਵਾ ਲਹਿਰ ਬਠਿੰਡਾ, ਜਿਨ੍ਹਾਂ ਦੇ ਮੁਖੀ ਨੇ ਭਾਈ ਪੰਥਪ੍ਰੀਤ ਸਿੰਘ ਜੀ ਖਾਲਸਾ, ਉਹਨਾਂ ਨੇ ਵੀ ਇਸ ਸੰਘਰਸ਼ ਦੇ ਵਿੱਚ ਪੰਜਾਹ ਹਜ਼ਾਰ ਰੁਪਏ ਦੀ ਲੱਕੜ ਦੀ ਸੇਵਾ ਕੀਤੀ ਆ। ਜਿੰਨੇ ਜੋਗੇ ਆ ਆਪਾਂ ਜ਼ਰੂਰ ਸਾਥ ਨਿਭਾਈਏ, ਸੇਵਾ ਕਰੀਏ। ਵੇਖੋ, ਨਹੀਂ ਤੇ ਜੋ ਕਿਸਾਨੀ ਦੀ ਹਾਲਤ ਹੈ ਨਾ, ਇਹ ਦਿਨੋਂ ਦਿਨ ਨਿਘਾਰ ਵੱਲ ਜਾ ਰਹੀ ਆ। ਪਹਿਲਾਂ ਤੇ ਗੁਲਾਬੀ ਸੁੰਡੀ ਨਰਮੇ ਦੀ ਫਸਲ ਨੂੰ ਬਰਬਾਦ ਕਰਦੀ ਸੀ, ਹੁਣ ਤੇ ਕਣਕ ਦੀ ਫਸਲ ਨੂੰ ਵੀ ਬਰਬਾਦ ਕਰਨ ਲੱਗ ਗਈ। ਕਿੰਨੇ ਕਿਸਾਨ ਵੀਰਾਂ ਨੂੰ ਕਣਕ ਦੀ ਫਸਲ ਵੀ ਵਾਹੁਣੀ ਪਈ ਆ ਤੇ ਸਰਕਾਰਾਂ ਕੋਈ ਯੋਗ ਮਦਦ ਨਹੀਂ ਕਰਦੀਆਂ। ਹਾਂ, ਦਾਅਵੇ ਕੀਤੇ ਜਾਂਦੇ ਨੇ ਅਸੀਂ ਯੋਗ ਮਦਦ ਕਰਾਂਗੇ, ਪਰ ਕਿਵੇਂ ਮਦਦ ਦੇ ਨਾਂ ਤੇ ਮਜ਼ਾਕ ਉਡਾਇਆ ਜਾਂਦਾ ਆਪਾਂ ਸਾਰੇ ਜਾਣਦੇ ਹਾਂ। ਸੋ ਸੁਚੇਤ ਹੋਈਏ, ਜੇ ਬਚਣਾ ਚਾਹੁੰਦੇ ਆ ਨਾ, ਹੱਕਾਂ ਦੀ ਗੱਲ ਕਰੀਏ। ਜਿਹੜੇ ਹੱਕਾਂ ਦੀ ਗੱਲ ਕਰ ਰਹੇ ਨੇ, ਜੋ ਸਾਡੇ ਲਈ ਬੈਠੇ ਨੇ, ਆਪਾਂ ਉਹਨਾਂ ਦੇ ਨਾਲ ਖੜੇ ਹੋ ਜਾਈਏ, ਮੋਢੇ ਨਾਲ ਮੋਢਾ ਜੋੜ ਕੇ। ਘਰਾਂ ਵਿੱਚ ਬੈਠ ਕੇ ਸੁਨੇਹੇ ਨਾ ਉਡੀਕੀਏ। ਆਪਣੇ ਤਲ ਤੇ ਜੋ ਸਾਡੇ ਫਰਜ਼ ਨੇ, ਇਨਸਾਨੀਅਤ ਨੂੰ ਮੁੱਖ ਰੱਖ ਕੇ ਜ਼ਰੂਰ ਇਸ ਜ਼ਬਰ ਜ਼ੁਲਮ ਧੱਕੇ ਦੇ ਖਿਲਾਫ ਆਵਾਜ਼ ਬੁਲੰਦ ਕਰੀਏ। ਜਿੰਨੇ ਵੀ ਆਵਾਜ਼ ਬੁਲੰਦ ਕਰਦੇ ਨੇ, ਭਾਵੇਂ ਉਹ ਕਿਸਾਨੀ ਦਾ ਮੁੱਦਾ ਹੋਵੇ, ਭਾਵੇਂ ਉਹ ਪਾਣੀਆਂ ਦਾ ਮੁੱਦਾ ਹੋਵੇ, ਜਿਹੜੇ ਆਵਾਜ਼ ਬੁਲੰਦ ਕਰਦੇ ਆ ਉਹਨਾਂ ਦਾ ਡਟ ਕੇ ਸਾਥ ਦਿਆ ਕਰੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।